ਭਾਈ ਪ੍ਰਵੀਨ ਸਿੰਘ ਜਿਹੜੇ ਕਿ 16/9/2021 ਤੋਂ ਜੇਲ੍ਹ ਦੇ ਵਿੱਚ ਬੰਦ ਆ। ਹੁਣ ਇਸ ਪਰਿਵਾਰ ਦੇ ਉੱਤੇ ਬੜੀ ਵੱਡੀ ਮੁਸ਼ਕਲ ਆ ਕਿ ਲਗਭਗ 3.5 ਸਾਲ ਦਾ ਸਮਾਂ ਹੋ ਗਿਆ ਤੇ ਪਿੱਛੇ ਪਰਿਵਾਰ ਦੇ ਲਈ ਰੋਜ਼ੀ ਰੋਟੀ ਵੀ ਇੱਕ ਮਸਲਾ ਬਣ ਗਈ ਆ।
ਇਹ ਸਰ ਜੀ ਸਾਡੇ ਘੱਟੋ ਘੱਟ ਵੀ 15 ਕੇ 20 ਜਣੇ ਸਾਡੇ ਮਤਲਬ ਉਦੋਂ ਫੜੇ ਗਏ ਸੀਗੇ ਰਿਸ਼ਤੇਦਾਰ। ਅੱਛਾ। ਤੇ ਇਹਨਾਂ ਨੇ 10 ਕੁ ਜਣਿਆਂ ਤੇ ਕੇਸ 15 ਜਣਿਆਂ ਤੇ ਪਾਤਾ ਹੋਇਆ ਹੈ। ਜਿਨ੍ਹਾਂ ਤੇ UAP ਲਾਈ ਹੈ ਨਾ, ਹਾਂ, ਉਹਨਾਂ ਤੇ ਮਤਲਬ 10 ਜਣਿਆਂ ਤੇ ਲਾਈ ਹੋਈ ਹੈ ਤੇ ਬਾਕੀ ਨਾਰਮਲ।
10 ਜਣਿਆਂ ਤੇ UAPA ਲਾਤੀ?
ਹਾਂਜੀ, UAP ਲਾਤੀ ਹੈ। ਸਾਸੂ ਮਾਂ ਮੇਰੀ ਹੈਗੀ ਆ, ਉਹ ਬਹੁਤ ਜ਼ਿਆਦਾ ਬਿਮਾਰ ਆ, ਉਹ ਵੀ ਮੰਜੀ ਤੇ ਪਈ ਆ। ਇੱਕ ਬੇਟਾ ਆ 3 ਸਾਲ ਦਾ, 3.5 ਸਾਲ ਦਾ ਮੇਰਾ, ਤੇ ਬਸ ਅਸੀਂ ਤਿੰਨੋਂ ਜਣੀਆਂ।
ਵਿਦੇਸ਼ ਤੋਂ ਆਈ ਸੇਵਾ ਦੇ ਵਿੱਚੋਂ ਇਹ 10,000 ਰੁਪਏ ਦੀ ਛੋਟੀ ਜਿਹੀ ਭੇਟ ਹੈ। PAKHOKE TV ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਆ ਜੀ ਬੀਬੀ ਜੋਤੀ ਕੌਰ ਜੀ, ਜੋ ਕਿ ਸਿੰਘਣੀ ਆ ਭਾਈ ਪ੍ਰਵੀਨ ਸਿੰਘ ਜੀ, ਸਨ ਆਫ ਅਮੀਰ ਸਿੰਘ, ਪਿੰਡ ਧਰਮੂਵਾਲਾ, ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਭਾਈ ਪ੍ਰਵੀਨ ਸਿੰਘ ਜਿਹੜੇ ਕਿ 16/9/2021 ਤੋਂ ਜੇਲ੍ਹ ਦੇ ਵਿੱਚ ਬੰਦ ਆ ਤੇ ਮਿਹਨਤਕਸ਼ ਮਜ਼ਦੂਰੀ ਕਰਨ ਵਾਲਾ ਪਰਿਵਾਰ ਸੀਗਾ। ਭਈ ਪਰਿਵਾਰ ਦੀ ਮਿਲੀ ਜਾਣਕਾਰੀ ਦੇ ਮੁਤਾਬਕ ਭਈ ਹਲਵਾਈ ਦਾ ਕੰਮ ਕਰਦੇ ਸੀਗੇ ਤੇ ਜਦੋਂ ਹਲਵਾਈ ਦਾ ਸੀਜ਼ਨ ਨਹੀਂ ਸੀ ਹੁੰਦਾ ਤੇ ਫੇਰ ਇਹ ਜੂਸ ਦਾ ਕੰਮ ਜਿਹੜਾ ਉਹ ਕਰ ਲੈਂਦੇ ਸੀਗੇ। ਤੇ ਹੁਣ ਇਸ ਪਰਿਵਾਰ ਦੇ ਉੱਤੇ ਬੜੀ ਵੱਡੀ ਮੁਸ਼ਕਲ ਆ ਕਿ ਲਗਭਗ 3.5 ਸਾਲ ਦਾ ਸਮਾਂ ਹੋ ਗਿਆ ਭਾਈ ਪ੍ਰਵੀਨ ਸਿੰਘ ਜੇਲ੍ਹ ਦੇ ਵਿੱਚ ਬੰਦ ਆ ਤੇ ਪਿੱਛੇ ਪਰਿਵਾਰ ਦੇ ਲਈ ਰੋਜ਼ੀ ਰੋਟੀ ਵੀ ਇੱਕ ਮਸਲਾ ਬਣ ਗਈ ਆ। ਅੱਜ ਭਾਈ ਪ੍ਰਵੀਨ ਸਿੰਘ ਦੀ ਸਿੰਘਣੀ ਬੀਬੀ ਜੋਤੀ ਕੌਰ ਸਾਡੇ ਦਫ਼ਤਰ 'ਚ ਪਹੁੰਚੇ ਨੇ, ਸਾਡੇ ਸਟੂਡੀਓ 'ਚ। ਇਹਨਾਂ ਨਾਲ ਗੱਲ ਕਰਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਸਭ ਤੋਂ ਪਹਿਲਾਂ ਤੇ ਇਹ ਦੱਸਿਓ ਵੀ ਕੀ ਭਾਣਾ ਕੀ ਵਾਪਰਿਆ, ਕਿਹੜੀ ਮਾਮਲੇ 'ਚ ਇਹ ਕਿੱਦਾਂ ਫੜੇ ਗਏ ਨੇ?
ਇਹਨਾਂ ਨੂੰ ਜੀ ਮਤਲਬ ਮਾਮੇ ਦਾ ਮੁੰਡਾ ਸੀਗਾ ਸਾਡੇ ਰਿਸ਼ਤੇਦਾਰ। ਅੱਛਾ। ਉਹ ਸਾਡੇ ਘਰ ਵੈਸੇ ਗਿਆ ਸੀਗਾ। ਅੱਛਾ। ਇੱਕ ਦਿਨ ਪਹਿਲਾਂ ਸਾਡਾ ਐਕਸੀਡੈਂਟ ਹੋਇਆ ਸੀਗਾ ਤੇ ਉਹਦਾ ਪਤਾ ਲੈਣ ਵਾਸਤੇ ਸਾਡੇ ਘਰ ਗਏ ਸੀਗੇ। ਓਕੇ। ਜਦੋਂ ਵਾਪਸ ਹੀ ਆ ਰਹੇ ਸੀਗੇ ਨਾ, ਉਹਨਾਂ ਨਾਲ ਰਸਤੇ 'ਚ ਕੁਝ ਘਟਨਾ ਹੋ ਗਈ।
ਓਕੇ।
ਉਹ ਸਾਨੂੰ ਨਹੀਂ ਪਤਾ ਉਹਨਾਂ ਨਾਲ ਕੀ ਭਾਣਾ ਵਾਪਰਿਆ, ਕੀ ਨਹੀਂ ਵਾਪਰਿਆ। ਓਕੇ। ਤੇ ਉਹਨਾਂ ਦੇ ਵਿੱਚ ਇਹਨਾਂ ਨੂੰ ਇਨਵੋਲਵ ਕਰਿਆ ਗਿਆ ਕੇਸ ਵਿੱਚ।
ਅੱਛਾ।
ਤੇ ਫੜ ਕੇ ਉਹਨਾਂ ਨੇ ਇਹਨਾਂ ਤੇ UAP ਲਾਤੀ ਹੋਈ ਆ।
ਅੱਛਾ, ਉਹਨਾਂ ਨਾਲ ਕੋਈ ਹਾਦਸਾ ਵਾਪਰਿਆ, ਉਹਨਾਂ ਦੀ ਮੌਤ ਹੋ ਗਈ ਉੱਥੇ ਮੌਕੇ ਤੇ?
ਹਾਂਜੀ, ਮੌਕੇ ਤੇ ਜੀ ਮੌਤ ਹੋ ਗਈ ਉਹਨਾਂ ਦੀ।
ਤੇ ਇਹ ਇਹਨਾਂ ਦੇ ਬਾਰੇ ਜਾਣਕਾਰੀ ਕਿੱਥੋਂ ਮਿਲੀ?
ਇਹਨਾਂ ਤੇ ਜੀ ਉਹਨਾਂ ਫੋਨ ਦੇ ਵਿੱਚੋਂ ਸਿੰਮਾਂ ਕੱਢੀਆਂ।
ਅੱਛਾ, ਫੋਨ।
ਹਾਂਜੀ, ਫੋਨ ਸੀਗਾ, ਉਹ ਵੀ ਬਲਾਸਟ ਹੋ ਗਿਆ, ਬਾਕੀ ਸਿੰਮਾਂ ਉਹਦੇ ਵਿੱਚ ਰਹਿ ਗਈਆਂ ਸੀਗੀਆਂ।
ਓਕੇ।
ਤੇ ਉਹਨਾਂ ਨੇ ਉੱਥੋਂ ਮਤਲਬ ਸਿੰਮਾਂ ਕੱਢ ਕੇ ਆਪਦੇ ਫੋਨ 'ਚ ਪਾ ਕੇ ਤੇ ਦੇਖਿਆ, ਜਿਨ੍ਹਾਂ ਜਿਨ੍ਹਾਂ ਦੇ ਨੰਬਰ ਹੈਗੇ ਸੀ ਵਿੱਚ, ਉਹਨਾਂ ਨੂੰ ਫੋਨ ਕੀਤਾ।
ਓਕੇ।
ਸਾਨੂੰ ਫੋਨ ਗਿਆ, ਪਹਿਲਾਂ ਇਹਨਾਂ ਦੇ ਘਰ ਗਿਆ, ਫਿਰ ਸਾਨੂੰ ਫੋਨ ਗਿਆ। ਅਸੀਂ ਉੱਥੇ ਲਾਗੇ ਸੀਗੇ, ਮਤਲਬ ਸਾਡੇ 8-9 ਕਿਲੋਮੀਟਰ ਦੂਰੀ ਤੇ ਪਿੰਡ ਆ।
ਅਸੀਂ ਉੱਥੇ ਲਾਗੇ ਸੀਗੇ, ਅਸੀਂ ਉੱਥੇ ਪਹੁੰਚੇ। ਜਦੋਂ ਅਸੀਂ ਸਰ ਉੱਥੇ ਪਹੁੰਚੇ ਸੀਗੇ ਤੇ ਮੁੰਡੇ ਦੀ ਡੈਥ ਹੋਈ ਹੋਈ ਸੀਗੀ, ਇਹਨਾਂ ਨੂੰ ਮਤਲਬ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀਗਾ।
ਓਕੇ।
ਤੇ ਫਰੀਦਕੋਟੋਂ ਜੀ ਫਿਰ ਸਾਨੂੰ ਦੱਸਿਆ ਗਿਆ, ਉੱਥੇ ਫਰੀਦਕੋਟ ਲੈ ਗਏ ਸਾਨੂੰ, ਲੈ ਗਏ ਥਾਣੇ। ਸਾਡੇ ਤੋਂ ਸਾਰੀ ਪੁੱਛਗਿੱਛ ਕੀਤੀ ਵੀ ਤੁਹਾਡੇ ਘਰ ਆਇਆ ਸੀਗਾ, ਕੀ ਸੀਗਾ, ਕੀ ਨਹੀਂ। ਤੇ ਅਸੀਂ ਕਿਹਾ ਵੀ ਸਾਡੇ ਘਰ ਆਇਆ
ਫੋਨ ਦੇ ਵਿੱਚ ਤੇ ਕਈ ਨੰਬਰ ਹੋਣਗੇ।
ਹਾਂਜੀ।
ਕਿੰਨੇ ਕਿੰਨੇ ਰਿਸ਼ਤੇਦਾਰ ਫੜ ਲਏ ਆ ਸਾਰੇ?
ਇਹ ਸਰ ਜੀ ਸਾਡੇ ਘੱਟੋ ਘੱਟ ਵੀ 15 ਕੇ 20 ਜਣੇ ਸਾਡੇ ਮਤਲਬ ਉਦੋਂ ਫੜੇ ਗਏ ਸੀਗੇ ਰਿਸ਼ਤੇਦਾਰ। ਤੇ ਇਹਨਾਂ ਨੇ 10 ਕੁ ਜਣਿਆਂ ਤੇ ਕੇਸ 15 ਜਣਿਆਂ ਤੇ ਪਾਤਾ ਹੋਇਆ ਹੈ।
ਤੇ ਮਤਲਬ 10-15 ਜਣੇ ਇਸ ਵਕਤ ਜੇਲ੍ਹ, ਮਤਲਬ 15 ਨੇ ਕਿ 10 ਨੇ?
ਇਹਨਾਂ ਤੇ 12 ਜਣੇ ਆ ਟੋਟਲ। ਤੇ ਬਾਕੀ ਦੂਸਰੇ ਨਾਰਮਲ ਕੇਸਾਂ ਵਿੱਚ ਪਾਏ ਗਏ, ਜਿਨ੍ਹਾਂ ਤੇ UAP ਲਾਈ ਹੈ ਨਾ, ਉਹਨਾਂ ਤੇ ਮਤਲਬ 10 ਜਣਿਆਂ ਤੇ ਲਾਈ ਹੋਈ ਹੈ ਤੇ ਬਾਕੀ ਨਾਰਮਲ।
10 ਜਣਿਆਂ ਤੇ UAPA ਲਾਤੀ?
ਹਾਂਜੀ, UAP ਲਾਤੀ।
ਤੇ ਉਹ ਘਰ 'ਚ ਪਹਿਲਾਂ ਕੀ ਆਮਦਨ ਦਾ ਸਾਧਨ ਸੀਗਾ?
ਆਪਣਾ ਆਮਦਨ ਦਾ ਸਾਧਨ ਜੀ ਇਹ ਹਲਵਾਈ ਸੀਗੇ। ਤੇ ਜਦੋਂ ਹਲਵਾਈਆਂ ਦਾ ਖਤਮ ਹੋ ਜਾਂਦਾ ਸੀ ਸੀਜ਼ਨ, ਗਰਮੀਆਂ ਦਾ ਸੀਜ਼ਨ ਆ ਜਾਂਦਾ ਸੀਗਾ ਜੀ, ਅਸੀਂ ਜੂਸ ਵਾਲੀਆਂ ਰੇਹੜੀਆਂ ਲਾਉਂਦੇ ਸੀਗੇ। ਸਾਡੇ ਉੱਧਰ ਵੀ ਗੰਨਾ ਗੁੰਨਾ ਆਮ ਹੋ ਜਾਂਦਾ ਤੇ ਅਸੀਂ ਜੂਸ ਵਾਲੀ ਰੇਹੜੀ ਰੂੜੀ ਲਾ ਲੈਂਦੇ ਸੀਗੇ। ਉੱਦਾਂ ਇਹ ਦੁਕਾਨਾਂ ਦੁਕਾਨਾਂ ਦਾ ਵੀ ਕੰਮ ਕਰ ਲੈਂਦੇ ਸੀ, ਵੀ ਦੁਕਾਨ ਕਿਤੇ ਵੀ ਜਿੱਦਾਂ ਦਾ ਕੋਈ ਜਿਵੇਂ ਦਾ ਵੀ ਮੌਸਮ ਹੁੰਦਾ ਸੀ ਨਾ, ਉੱਦਾਂ ਦਾ ਹੀ ਇਹ ਕੰਮ ਕਰ ਲੈਂਦੇ ਸੀ, ਸਾਰੇ ਕੰਮ ਜਾਣਦੇ ਸੀ।
ਮਤਲਬ ਮਿਹਨਤੀ ਬੰਦਾ ਸੀਗਾ।
ਮਿਹਨਤੀ ਬੰਦਾ ਸੀਗਾ ਜੀ।
ਕੋਈ ਐਸੀ ਗੱਲ ਨਹੀਂ ਸੀ।
ਹਾਂਜੀ, ਕੋਈ ਐਸੀ
ਤੇ ਐਡਾ ਵੱਡਾ ਕੇਸ ਪਾਤਾ, ਹੁਣ ਕੋਈ ਵਕੀਲ ਲੜ ਰਿਹਾ ਇਹਨਾਂ ਦੇ ਕੇਸ? ਜਿਸ ਤਰ੍ਹਾਂ ਕਈ ਤੇ ਸੇਵਾ ਹੀ ਕਰਦੇ ਆ ਵਕੀਲ।
ਹਾਂਜੀ, ਹਾਂਜੀ।
ਕਿਹੜੇ ਨੇ ਵਕੀਲ?
ਇਹ ਜੀ ਮੈਡਮ ਕੁਲਵਿੰਦਰ ਕੌਰ ਜੀ ਹੈਗੇ ਆ।
ਅੱਛਾ।
ਹਾਂਜੀ, ਉਹ
ਉੱਥੇ ਮਤਲਬ ਪੈਸਾ ਪੂਸਾ ਨਹੀਂ ਲੈਂਦੇ ਕੋਈ ਤੁਹਾਡੇ ਕੋਲੋਂ?
ਉਹ ਮਤਲਬ ਲੈਂਦੇ ਆ, ਲੇਕਿਨ ਇੰਨਾ ਜ਼ਿਆਦਾ ਨਹੀਂ ਵੀ ਇੱਕ ਵਾਰੀ ਤਾਂ ਅਸੀਂ ਥੋੜ੍ਹਾ ਬਹੁਤਾ ਖਰਚਾ ਇੱਕ ਵਾਰੀ ਦਿੱਤਾ ਸਾਨੂੰ, ਕਿਉਂਕਿ ਪਤਾ ਆ ਵੀ ਅਜੇ ਟਾਈਮ ਲੱਗ ਜਾਣਾ, ਅਸੀਂ ਇਸ ਕਰਕੇ ਖਰਚਾ ਨਹੀਂ ਵਕੀਲ ਨੂੰ ਅਜੇ ਦਿੱਤਾ।
ਹਾਂ, ਕਿਉਂਕਿ UAPA ਜਦੋਂ ਲੱਗ ਜਾਂਦੀ ਆ ਫਿਰ ਤੇ ਕਾਫੀ ਲੰਬਾ ਸਮਾਂ ਜ਼ਮਾਨਤ ਹੀ ਨਹੀਂ ਹੁੰਦੀ।
ਹਾਂਜੀ, ਹਾਂਜੀ।
ਤੇ ਅੰਦਰ ਵੀ ਜੇਲ੍ਹ ਦੇ ਵਿੱਚ ਰੋਟੀ ਪਾਣੀ, ਖਰਚਾ ਪੱਠਾ ਜਿੰਨਾ ਚਿਰ ਮਗਰ ਨਹੀਂ ਪਹੁੰਚਦਾ, ਬੜੀ ਮੁਸ਼ਕਲ ਜ਼ਿੰਦਗੀ ਹੁੰਦੀ, ਫਿਰ ਕਿੱਦਾਂ?
ਹੁੰਦੀ ਹੈ ਜੀ, ਬਹੁਤ ਮੁਸ਼ਕਿਲ ਹੁੰਦੀ ਹੈ ਸਾਨੂੰ ਜੀ, ਬੜਾ ਔਖਾ ਹੋ ਜਾਂਦਾ।
ਹੁਣ ਤੁਹਾਡਾ ਪਿੱਛੇ ਗੁਜ਼ਾਰਾ ਕਿਵੇਂ ਹੋ ਰਿਹਾ?
ਸਾਡਾ ਜੀ ਬਸ ਮਾੜਾ ਮੋਟਾ ਮਿਹਨਤ ਮਜ਼ਦੂਰੀ ਕਰ ਲਈਦੀ ਹੈ, ਦਿਹਾੜੀ ਦੱਪਾ ਜਾ ਆਈਦੀ ਹੈ ਤੇ ਘਰੇ ਆ ਕੇ ਸਿਲਾਈ ਕਰ ਲਈਦੀ ਹੈ।
ਸਿਲਾਈ ਵੀ ਕਰ ਲੈਂਦੇ ਹੋ
ਹਾਂਜੀ, ਸਿਲਾਈ ਵੀ ਕਰ ਲੈਂਦੀ ਹਾਂ ਮੈਂ।
ਠੀਕ ਹੈ।
ਤੇ ਥੋੜ੍ਹਾ ਬਹੁਤਾ ਹੀ ਹੈ ਖਰਚਾ, ਬਾਕੀ ਮਤਲਬ ਸਾਸੂ ਮਾਂ ਮੇਰੀ ਹੈਗੀ ਆ, ਉਹ ਬਹੁਤ ਜ਼ਿਆਦਾ ਬਿਮਾਰ ਆ, ਉਹ ਵੀ ਮੰਜੀ ਤੇ ਪਈ ਆ। ਇੱਕ ਬੇਟਾ ਆ 3 ਸਾਲ ਦਾ, 3.5 ਸਾਲ ਦਾ ਮੇਰਾ, ਤੇ ਬਸ ਅਸੀਂ ਤਿੰਨੋਂ ਜਣੀਆਂ। ਕੋਈ ਨਹੀਂ ਜੀ ਘਰ ਦਾ
ਤੁਹਾਡਾ ਫਾਦਰ ਇਨ ਲਾ, ਤੁਹਾਡੇ ਸਹੁਰਾ ਸਾਹਿਬ ਨਹੀਂ ਹੈਗੇ?
ਨਹੀਂ ਹੈਗੇ ਜੀ, ਉਹ ਪੂਰੇ।
ਤੇ ਇਹ ਕਿੰਨੇ ਭਰਾ ਨੇ ਪ੍ਰਵੀਨ ਸਿੰਘ ਹੋਣੀ?
ਇਹ ਜੀ ਪੰਜ ਭਰਾ ਆ।
ਬਾਕੀ ਠੀਕ ਠਾਕ?
ਬਾਕੀ ਠੀਕ ਆ, ਬਾਕੀ ਆਪਦੇ ਆਪੋ ਆਪਦੇ ਅਲੱਗ ਆ ਸਾਰੇ।
ਕੋਈ ਜ਼ਮੀਨ ਜਾਇਦਾਦ ਨਹੀਂ?
ਨਹੀਂ ਜੀ, ਕੁਛ ਵੀ ਨਹੀਂ।
ਰੰਗਰੇਟਾ ਪਰਿਵਾਰ ਹੋ ਤੁਸੀਂ?
ਹਾਂਜੀ, ਰੰਗਰੇਟਾ।
ਰੰਗਰੇਟੇ ਨੇ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਵੈਸੇ ਤੇ ਸਾਡੇ ਕੋਲ ਜਿਹੜੀ ਸੇਵਾ ਸਾਡੇ NRI ਭੈਣ ਭਰਾ ਭੇਜਦੇ ਆ, ਉਹ ਸੇਵਾ ਸਾਡੇ ਕੋਲ ਹੁੰਦੀ ਆ ਜੀ, ਮਤਲਬ ਸ਼ਹੀਦ ਪਰਿਵਾਰਾਂ ਦੇ ਲਈ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਲਈ, ਉਹਨਾਂ ਦੇ ਰਾਸ਼ਨ ਪਾਣੀ ਦੇ ਲਈ।
ਹਾਂਜੀ।
ਪਰ ਅੱਜ ਸਾਨੂੰ ਤੁਹਾਡੇ ਪਰਿਵਾਰ ਬਾਰੇ ਜਾਣਕਾਰੀ ਦਿੱਤੀ ਗਈ ਸੀ।
ਹਾਂਜੀ।
ਤੇ ਅਸੀਂ ਤੁਹਾਨੂੰ ਇਹ 10,000 ਰੁਪਈਏ ਦੀ ਸੇਵਾ ਜਿਹੜੀ ਆ, ਤੁਹਾਨੂੰ ਜਿਹੜੀ ਆ ਅਸੀਂ ਇਹਦੇ ਵਿੱਚੋਂ ਦੇ ਰਹੇ ਹਾਂ। ਸਾਧ ਸੰਗਤ ਜੀ, ਬੀਬੀ ਜੋਤੀ ਜੀ ਦਾ ਨੰਬਰ ਜੇ 78899 34132।
7888934132, ਇਹ ਇਹਨਾਂ ਦਾ ਫੋਨ ਨੰਬਰ ਹੈ ਤੇ ਸਕਰੀਨ ਦੇ ਥੱਲੇ ਵੀ ਤੁਸੀਂ ਚੱਲਦਾ ਨੰਬਰ ਇਹ ਵੇਖ ਰਹੇ ਹੋ। ਤੇ ਅਗਰ ਤੁਹਾਨੂੰ ਲੱਗੇ ਕਿ ਜਿਵੇਂ ਬੰਦੀ ਸਿੰਘਾਂ ਦਾ ਵੀ ਸੰਗਤ ਜਿਹੜਾ ਵਾ ਉਹ ਖਿਆਲ ਰੱਖਦੀ ਆ, ਤੇ ਇਹ ਕਾਫੀ ਲੰਬੇ ਸਮੇਂ ਤੋਂ ਅੰਦਰ ਆ, 10 ਜਣੇ ਪਰਿਵਾਰ 'ਚ, ਔਰ ਕਮਾਈ ਦਾ ਕੋਈ ਬੜਾ ਸੀਮਤ ਜਿਹਾ ਸਾਧਨ ਆ। ਕਿਤੇ ਨਾ ਕਿਤੇ ਸਿਲਾਈ ਕਢਾਈ ਕਰਕੇ ਥੋੜ੍ਹਾ ਬਹੁਤਾ ਆਪਣਾ ਪਰਿਵਾਰ ਵੀ ਪਾਲਣਾ ਤੇ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਖਰਚਾ ਲੈ ਕੇ ਪਿੱਛੇ ਜੇਲ੍ਹ ਦੇ ਵਿੱਚ ਵੀ ਜਾਣਾ ਪੈਂਦਾ ਇਹਨਾਂ ਨੂੰ, ਤੇ ਬੜੀ ਮੁਸ਼ਕਲ ਇਹਨਾਂ ਦੀ ਜ਼ਿੰਦਗੀ ਆ। ਬਾਕੀ ਸਤਿਗੁਰੂ ਕਿਰਪਾ ਕਰਨਗੇ ਤੇ ਜ਼ਰੂਰ ਤੁਸੀਂ ਇਹਨਾਂ ਪਰਿਵਾਰਾਂ ਦਾ ਵੀ ਖਿਆਲ ਰੱਖਿਓ। ਅੱਜ ਇਹ ਭੈਣ ਜੀ ਤੁਹਾਡੇ ਲਈ ਇਹ ਵਿਦੇਸ਼ ਤੋਂ ਆਈ ਸੇਵਾ ਦੇ ਵਿੱਚੋਂ ਇਹ 10,000 ਰੁਪਏ ਦੀ ਛੋਟੀ ਜਿਹੀ ਭੇਟ ਹੈ।
ਹਾਂਜੀ।
ਉਹਦੇ ਲਈ ਤੁਸੀਂ ਚੰਗੀ ਕੋਈ ਮਸ਼ੀਨ ਲੈਣੀ ਚਾਹੋ ਜਾਂ ਕੋਈ ਕੰਮਕਾਰ ਕਰਨਾ ਚਾਹੋ ਤੇ ਉਹਦੇ ਲਈ ਅਸੀਂ ਸੰਗਤ ਨੂੰ ਹੋਰ ਵੀ ਅਪੀਲ ਕਰ ਦਿਆਂਗੇ।
ਠੀਕ ਹੈ।
ਤੇ ਇਹ ਤੁਹਾਡਾ ਨੰਬਰ ਅਸੀਂ ਸੰਗਤ ਨੂੰ ਦੇ ਦਿੱਤਾ, ਤੁਹਾਨੂੰ ਫੋਨ ਆਉਣਗੇ।
ਹਾਂਜੀ।
ਕੋਈ ਘਬਰਾਉਣ ਦੀ ਲੋੜ ਨਹੀਂ, ਗੱਲ ਜ਼ਰੂਰ ਸੁਣਿਓ ਸਾਰਿਆਂ ਦੀ।
ਹਾਂਜੀ।
ਤੇ ਉਸ ਹਿਸਾਬ ਨਾਲ ਜੋ ਕੁਝ ਤੁਹਾਡੇ ਨਾਲ ਹੋਇਆ ਬੀਤਿਆ, ਤੁਸੀਂ ਇਹ ਗੱਲ ਜਿਹੜੀ ਆ ਜ਼ਰੂਰ ਸੰਗਤ ਨਾਲ ਸਾਂਝੀ ਕਰਿਓ, ਕਿਉਂਕਿ ਸਾਡਾ ਸ਼ੁਰੂ ਤੋਂ ਹੀ ਇਹ ਅਸੂਲ ਰਿਹਾ ਵੀ ਜੋ ਅਸੀਂ ਦੇ ਸਕਦੇ ਹਾਂ ਅਸੀਂ ਮੌਕੇ ਤੇ ਦੇ ਦਿੰਦੇ ਹਾਂ, ਮੁੜ ਕੇ ਸਿੱਧਾ ਪਰਿਵਾਰ ਦਾ ਨੰਬਰ ਦੇ ਦਈਦਾ। ਜੇ ਕੋਈ ਭੈਣ ਭਰਾ ਦੇਸ਼ ਵਿਦੇਸ਼ 'ਚ ਵੱਸਦਾ ਕੋਈ ਤੁਹਾਡੇ ਵਰਗੇ ਪਰਿਵਾਰ ਦੀ ਮਦਦ ਕਰਨੀ ਚਾਹਵੇ ਤੇ ਅਸੀਂ ਫਿਰ ਸਿੱਧਾ ਹੀ ਨੰਬਰ ਦਿੱਤਾ ਹੁੰਦਾ।
ਹਾਂਜੀ।
ਤੇ ਸਤਿਗੁਰੂ ਕਿਰਪਾ ਕਰਨਗੇ, ਘਬਰਾਉਣਾ ਨਹੀਂ। ਫਿਰ ਵੀ ਕਦੀ ਕੋਈ ਐਮਰਜੈਂਸੀ ਹੋ ਜੇ, ਕਿਤੇ ਕੋਈ ਦਵਾਈ ਦਾਰੂ ਦੀ ਲੋੜ ਆ ਜਾਂ ਕਿਤੇ ਘਰ 'ਚ ਕੋਈ ਢਿੱਲ ਮੱਠ ਹੋ ਜਾਂਦੀ ਆ, ਤੇ ਫਿਰ ਸਾਡੇ ਨੰਬਰ ਤੁਹਾਡੇ ਕੋਲ ਹੈਗੇ ਆ, ਤੁਸੀਂ ਸਾਨੂੰ ਫੋਨ ਕਰਨਾ।
ਹਾਂਜੀ। ਠੀਕ ਹੈ।
ਬਿਲਕੁਲ ਨਹੀਂ, ਜਿਹੜਾ ਉਹ ਸਤਿਗੁਰੂ ਦੇ ਹੁਕਮ 'ਚ ਹੀ ਜਿਹੜਾ ਅਕਾਲ ਪੁਰਖ ਮੁਸੀਬਤਾਂ ਪਾਉਂਦਾ ਤੇ ਉਹ ਫਿਰ ਕੱਟਣ ਦਾ ਹੌਸਲਾ ਵੀ ਬਖਸ਼ਦਾ ਤੇ ਫਿਰ ਕੱਟਦਾ ਵੀ ਉਹ ਆਪ ਆ। ਅਰਦਾਸ ਕਰਿਆ ਕਰੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਬੰਦੀ ਛੋੜ ਪਿਤਾ ਨੇ, ਉਹਨਾਂ ਤੇ ਅਰਦਾਸ ਕਰਿਆ ਕਰੋ, ਜ਼ਰੂਰ ਇਹਨਾਂ ਦੀਆਂ ਜਿਹੜੀਆਂ ਨੇ ਉਹ ਰਿਹਾਈਆਂ ਹੋਣਗੀਆਂ। ਜੇ ਨਿਰਦੋਸ਼ ਨੇ ਤੇ ਫਿਰ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਬਾਕੀ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਛੋਟੀ ਜਿਹੀ ਵੀਡੀਓ ਜਿਹੜੀ ਹੈ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੇ ਕਿਉਂਕਿ ਸਾਡੇ ਤੇ ਹੁਣ ਜਿਹੜੇ ਇਸ ਤਰ੍ਹਾਂ ਦੇ ਪਰਿਵਾਰਾਂ ਦੀਆਂ ਮੁਸ਼ਕਲਾਂ ਸਾਂਝੀਆਂ ਕਰਨ ਲਈ ਜਿਹੜੇ ਪਲੇਟਫਾਰਮ ਆ ਉਹ ਇੱਕ ਇੱਕ ਕਰਕੇ ਬੰਦ ਹੀ ਕੀਤੇ ਜਾ ਰਹੇ ਆ। ਤੇ ਜਿਨ੍ਹਾਂ ਤੱਕ ਵੀ ਇਹ ਵੀਡੀਓ ਪਹੁੰਚਦੀ ਆ, ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।